ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਨਾਲ ਲੈ ਕੇ ਆਏ ਜੀ ਕੱਪੜਿਆਂ ਤੋਂ ਬੁਰ ਉਤਾਰਨ ਦਾ ਤਰੀਕਾ, ਜਿਵੇਂ ਕਿ ਕੋਟੀਆਂ ਸਵਾਟਰਾਂ ਤੇ ਗਰਮ ਕੱਪੜਿਆਂ ਤੇ ਬੁਰ ਲੱਗ ਜਾਂਦੀ ਹੈ, ਤੇ ਉਹਨੂੰ ਉਤਾਰਨ ਦਾ ਬਿਲਕੁਲ ਸੌਖਾ ਤਰੀਕਾ ਲੈ ਕੇ ਆਏ ਹਾਂ ਅੱਜ ਆਪਾਂ। ਤੇ ਆਪਾਂ ਪਹਿਲਾਂ ਵੀ ਵੀਡੀਓ ਸ਼ੇਅਰ ਕਰੀ ਹੈ ਜੀ ਤੁਹਾਡੇ ਨਾਲ ਕੋਟੀਆਂ ਸਵਾਟਰਾਂ ਤੋਂ, ਕੱਪੜਿਆਂ ਤੋਂ, ਗਰਮ ਕੱਪੜਿਆਂ ਤੋਂ ਰੂੰ ਉਤਾਰਨ ਦੀ, ਇਹ ਜਿਹੜੀ ਬੁਰ ਲੱਗ ਜਾਂਦੀ ਰੂਈ ਜੀ, ਜਿਵੇਂ ਕਿ ਆਹ ਲੱਗੀ ਹੋਈ ਹੈਗੀ ਇਹ, ਤੇ ਬਲੈਕ ਕੱਪੜੇ ਤੇ ਘੱਟ ਦਿਸੂਗੀ ਥੋੜਾ। ਇਹ ਬਲੈਕ ਤੇ ਵੀ ਲੱਗੀ ਹੋਈ ਹੈਗੀ, ਇਹ ਸੀ ਬਲੈਕ ਤੇ ਵੀ ਲੱਗੀ ਹੋਈ ਹੈ ਬਹੁਤ। ਤੇ ਇਹ ਆਪਾਂ ਤੁਹਾਨੂੰ ਉਤਾਰ ਕੇ ਦਿਖਾਵਾਂਗੇ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਪਲੀਜ਼। ਤੇ ਆਪਾਂ ਬਿਲਕੁਲ ਸੌਖਾ ਤਰੀਕਾ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ ਰੂਈ ਉਤਾਰਨ ਦਾ, ਬੁਰ ਉਤਾਰਨ ਦਾ। ਪਹਿਲਾਂ ਵਾਲੀ ਆਪਾਂ ਵੀਡੀਓ 'ਚ ਤਿੰਨ ਤਰੀਕੇ ਦੱਸੇ ਜੀ, ਅੱਜ ਆਪਾਂ ਇੱਕ ਹੀ ਤਰੀਕਾ ਦੱਸਾਂਗੇ ਤੁਹਾਨੂੰ ਬਿਲਕੁਲ ਸੌਖਾ, ਜਿਹਦੇ ਨਾਲ ਬੁਰ ਸਾਰੀ ਉਤਰ ਜੂਗੀ। ਲੋ ਜੀ, ਆਪਾਂ ਤਰੀਕਾ ਤੁਹਾਡੇ ਨਾਲ ਸ਼ੁਰੂ ਕਰਨ ਲੱਗੇ ਆਂ। ਤੇ ਇਹਦੇ ਲਈ ਆਪਾਂ ਲੈਤੀ ਜੀ ਇੱਕ ਇਹ ਰੇਜ਼ਰ, ਇਹ ਵਾਲੀ, ਤੇ ਇਹਦੇ ਨਾਲ ਬਹੁਤ ਸੌਖੇ ਤਰੀਕੇ ਨਾਲ ਬੁਰ ਉਤਰ ਜਾਂਦੀ ਹੈ ਜੀ। ਤੇ ਆਪਾਂ ਤੁਹਾਨੂੰ ਉਤਾਰ ਕੇ ਦਿਖਾਵਾਂਗੇ। ਤੇ ਆਪਾਂ ਕੱਪੜਾ ਫੜ ਲੈਣਾ ਜੀ ਪਹਿਲਾਂ ਇਸ ਤਰੀਕੇ ਨਾਲ, ਤੇ ਬਿਲਕੁਲ ਹਲਕਾ ਹਲਕਾ ਇਹਨੂੰ ਟੇਢਾ ਚਲਾਉਣਾ ਗਾ ਇਸ ਨੂੰ। ਦੇਖੋ ਕਿੰਨੀ ਵਧੀਆ ਇਹ ਬਿਲਕੁਲ ਸੌਖੇ ਤਰੀਕੇ ਨਾਲ ਉਤਰ ਰਹੀ ਹੈ। ਬਿਲਕੁਲ ਆਸਾਨ ਤਰੀਕਾ ਜੀ ਇਹ ਬੁਰ ਉਤਾਰਨ ਦਾ ਕੱਪੜਿਆਂ ਤੋਂ। ਤੇ ਅੱਜ ਆਪਾਂ ਤੁਹਾਡੇ ਨਾਲ ਇਹੀ ਸ਼ੇਅਰ ਕਰਨਾ ਸੀਗਾ ਤਰੀਕਾ ਕੱਪੜਿਆਂ ਤੋਂ ਬੁਰ ਉਤਾਰਨ ਦਾ। ਤੇ ਤੁਸੀਂ ਖੁਦ ਵੇਖੋ ਜੀ ਕਿੰਨਾ ਵਧੀਆ ਇਹਦਾ ਰਿਜ਼ਲਟ ਹੈ। ਤੇ ਤੁਸੀਂ ਵੀ ਬੜੀ ਆਸਾਨੀ ਦੇ ਨਾਲ ਘਰ 'ਚ ਹੀ ਇਹ ਲਾਹ ਸਕਦੇ ਹੋ ਕੱਪੜਿਆਂ ਤੋਂ ਬੁਰ। ਦੇਖੋ ਇਧਰ ਕਿੰਨਾ ਵਧੀਆ ਇਹ ਲਹਿ ਗਈ ਮਿੰਟ 'ਚ ਦੀ। ਤੇ ਇਹ ਟੇਢੀ ਟੇਢੀ ਚਲਾ ਲੈਣੀ ਹੈ ਜੀ ਐਵੇਂ ਬਲੇਡ ਇਹਦੇ ਵਿੱਚ ਜਿਵੇਂ ਆਪਾਂ ਪਾਇਆ ਹੋਇਆ, ਤੇ ਟੇਢਾ ਬਲੇਡ ਚਲਾਉਣਾਗਾ, ਤੇ ਥੋੜਾ ਜਿਹਾ ਧਿਆਨ ਨਾਲ ਚਲਾਉਣਾ ਕਿ ਕੱਪੜਾ ਨਾ ਫਟ ਜਾਵੇ ਤੁਹਾਡਾ। ਤੇ ਪਹਿਲਾਂ ਇਹਨੂੰ ਕੱਪੜੇ ਨੂੰ ਫੜ ਲੈਣਾ ਤੇ ਇਸ ਤਰੀਕੇ ਨਾਲ ਸਾਰੀ ਇਹ ਲਹਿ ਜੂਗੀ ਜੀ। ਦੇਖੋ ਕਿੰਨੀ ਵਧੀਆ ਇਹ ਲਹੀ ਆ, ਕਿਉਂਕਿ ਆਪਾਂ ਗਰਮ ਕੱਪੜਿਆਂ ਤੇ ਆਮ ਹੀ ਆਪਣੇ ਲੱਗ ਜਾਂਦੀ ਹੈ ਇਹ, ਇੱਕ ਵਾਰ ਪਾਉਣ ਨਾਲ ਹੀ ਲੱਗ ਜਾਂਦੀ ਹੈ ਬੁਰ ਇਹ। ਤੇ ਫਿਰ ਬੁਰ ਵਾਲੇ ਕੱਪੜੇ ਬਹੁਤ ਬੁਰੇ ਲੱਗਦੇ ਆ, ਤੇ ਦੁਬਾਰਾ ਆਪਣਾ ਪਾਉਣ ਨੂੰ ਦਿਲ ਨਹੀਂ ਕਰਦਾ ਇਹਨਾਂ ਨੂੰ। ਤੇ ਇਸ ਤਰੀਕੇ ਨਾਲ ਆਪਾਂ ਬਹੁਤ ਸੌਖੇ ਤਰੀਕੇ ਨਾਲ ਆਪਾਂ ਬਿਲਕੁਲ ਤੇ ਇਹਨੂੰ ਉਤਾਰ ਸਕਦੇ ਮਿੰਟਾਂ ਸਕਿੰਟਾਂ ਵਿੱਚ ਦੀ। ਦੇਖੋ ਸਾਰੀ ਉਤਰ ਕੇ ਬਿਲਕੁਲ ਸਾਫ਼ ਹੋ ਗਈ ਇਹ। ਦੇਖੋ ਉਧਰ ਕਿੰਨੀ ਵਧੀਆ ਇਹ ਲਹਿ ਗਈ ਸਾਰੀ, ਇਹ ਪਈ ਹੈ ਸਾਰੀ ਰੂਈ, ਖੁਦ ਵੇਖੋ ਤੁਸੀਂ। ਤੇ ਇੱਧਰ ਇਹ ਕਿੰਨੀ ਲੱਗੀ ਹੋਈ ਹੈ ਆ ਵੇਖੋ।
ਬਹੁਤ ਵਧੀਆ ਜੀ ਤਰੀਕਾ ਇਹ ਬੁਰ ਉਤਾਰਨ ਦਾ, ਤੇ ਸਿਰਫ ਇਹ ਤੇ 1-2 ਮਿੰਟ ਹੀ ਲੱਗਣਗੇ ਤੁਹਾਨੂੰ ਸਾਰੇ ਕੱਪੜੇ ਤੋਂ ਬੁਰ ਲਾਹਣ ਲਈ, ਕੋਟੀ ਸਵੈਟਰ ਤੋਂ ਤੇ ਗਰਮ ਕੱਪੜਿਆਂ ਤੋਂ। ਜਿਵੇਂ ਬਹੁਤ ਜ਼ਿਆਦਾ ਲੱਗ ਜਾਂਦੀ ਹੈ ਸਰਦੀਆਂ 'ਚ ਹਰ ਇੱਕ ਕੱਪੜਿਆਂ ਤੇ, ਜਿਵੇਂ ਆਪਾਂ ਪੈ ਜਾਂਦੇ ਹਾਂ ਜੀ ਕੱਪੜੇ ਪਾ ਕੇ ਹਰ ਰਜਾਈਆਂ 'ਚ ਜਾਂ ਕੰਬਲਾਂ 'ਚ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਬੁਰ ਲੱਗ ਜਾਂਦੀ ਹੈ। ਤੇ ਇਸ ਤਰੀਕੇ ਨਾਲ, ਬਿਲਕੁਲ ਸੌਖੇ ਤਰੀਕੇ ਨਾਲ ਤੁਸੀਂ ਬੁਰ ਨੂੰ ਇਹਨੂੰ ਉਤਾਰ ਸਕਦੇ ਹੈਗੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।